ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਿਵੇਂ ਆਪਾਂ ਇੱਕ ਦਿਨ ਵੀਡੀਓ ਬਣਾਈ ਸੀ ਨਾ, ਤੁਹਾਨੂੰ ਕਿਹਾ ਸੀਗਾ ਵੀ ਇੱਕ ਮਹੀਨੇ ਦੇ ਵਿੱਚ ਵੀ ਕਿਹੜੀ ਸਬਜ਼ੀ ਤੋਂ ਆਪਾਂ ਆਮਦਨ ਲੈ ਸਕਦੇ ਹਾਂ, ਜਿੰਨਾ ਭਰਾਵਾਂ ਦੀ ਸਬਜ਼ੀ ਮੀਂਹ ਦੇ ਵਿੱਚ ਖਰਾਬ ਹੋ ਗਈ। ਸੋ ਦੋਸਤੋ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ। ਤੇ ਕਈ ਭਰਾ ਪੁੱਛ ਲੈਂਦੇ ਆ ਵੀ ਵੀਰੇ ਇਹਦਾ ਰੇਟ ਅੱਗੇ ਆਪਾਂ ਨੂੰ ਚੰਗਾ ਮਿਲ ਜੂਗਾ? ਜੇ ਆਪਾਂ ਦੋਸਤੋ ਰੇਟ ਦੀ ਗੱਲ ਕਰੀਏ ਹਨਾ, ਰੇਟ ਦਾ ਇਦਾਂ ਹੁੰਦਾ ਵੀ ਜੇ ਤਾਂ ਸਬਜ਼ੀ ਜ਼ਿਆਦਾ ਲੱਗ ਜਾਵੇ ਤਾਂ ਰੇਟ ਘੱਟ ਜਾਂਦਾ, ਜੇ ਸਬਜ਼ੀ ਖਰਾਬ ਹੋ ਜੇ ਜਾਂ ਸਬਜ਼ੀ ਘੱਟ ਲੱਗੀ ਹੋਵੇ ਤਾਂ ਰੇਟ ਜ਼ਿਆਦਾ ਮਿਲ ਜਾਂਦਾ ਆਪਾਂ ਨੂੰ। ਸੋ ਸਬਜ਼ੀਆਂ ਦਾ ਇਹ ਫੰਡਾ, ਕੋਈ ਇਹ ਤੇ ਐਮ ਐਸ ਪੀ ਰੇਟ ਨਹੀਂ, ਬਾਕੀ ਤੁਹਾਡੀ ਕਿਸਮਤ ਆ ਹਨਾ, ਰੇਟ ਚੰਗਾ ਮਿਲਣਾ ਜਾਂ ਘੱਟ ਮਿਲਣਾ ਜਾਂ ਵੱਧ ਮਿਲਣਾ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਕਰਦਾ। ਤੇ ਜੇ ਤੁਸੀਂ ਆਪ ਸੇਲ ਕਰ ਸਕਦੇ ਹੋ ਤੇ ਉਹਦਾ ਜਾਣੀ ਬੈਨੀਫਿਟ ਆ ਹਨਾ ਮੰਡੀ ਵਿੱਚ ਵੇਚਣ ਨਾਲੋਂ, ਕਿਉਂਕਿ ਕਈ ਵਾਰੀ ਇਦਾਂ ਹੁੰਦਾ ਵੀ ਆਪਾਂ ਨਾ ਦੇਖ ਕੇ, ਵੀਡੀਓ ਦੇਖ ਕੇ, ਕਈ ਭਰਾ ਜਿਹੜੇ ਨਵੇਂ ਵੀਡੀਓ ਹਨਾ ਦੇਖਦੇ ਆ ਵੀ ਸਬਜ਼ੀਆਂ ਦੇ ਵਿੱਚ ਚੰਗਾ ਪੈਸਾ ਬਣਦਾ ਤੇ ਪੰਗਾ ਲੈ ਲੈਂਦੇ ਆ ਹਨਾ, ਕਈ ਕਿੱਲਿਆਂ ਦੇ ਵਿੱਚ ਸਬਜ਼ੀ ਸਟਾਰਟ ਕਰ ਦਿੰਦੇ ਆ, ਕਿਉਂਕਿ ਇੰਨੀ ਨੌਲੇਜ ਨਹੀਂ ਹੁੰਦੀ ਹਨਾ, ਪਤਾ ਨਹੀਂ ਹੁੰਦਾ, ਖਰਚੇ ਬਹੁਤ ਹੁੰਦੇ ਆ, ਬੀਆਂ ਦੇ ਖਰਚੇ ਬਹੁਤ ਹੁੰਦੇ ਆ ਨਾ, ਲੇਬਰ ਖਰਚਾ ਬਹੁਤ ਹੁੰਦਾ, ਤੇ ਉਸ ਤੋਂ ਬਾਅਦ ਫਿਰ ਬੱਚਤ ਬੱਚਤ ਦਾ ਫਿਰ ਕੋਈ ਹਿਸਾਬ ਕਿਤਾਬ ਨਹੀਂ ਰਹਿੰਦਾ। ਸੋ ਇਸ ਕਰਕੇ ਆਪਾਂ ਕਹਿੰਦੇ ਆ ਵੀ ਗਰਾਊਂਡ ਲੈਵਲ ਤੋਂ ਆਪਾਂ ਹਨਾ ਸਿੱਧੀ ਜੀ ਗੱਲ ਕਰਦੇ ਆ ਭਰਾਵੋ ਵੀ ਇਹ ਜਿਹੜੀ ਸਬਜ਼ੀਆਂ ਦੀ ਖੇਤੀ ਆ, ਇਹ ਤੇ ਕੋਈ ਐਮ ਐਸ ਪੀ ਰੇਟ ਨਹੀਂ ਹੈ। ਥੋੜੀ ਜਗ੍ਹਾ ਤੋਂ ਹਨਾ, ਜਾਣੀ ਚਾਰ ਪੰਜ ਕਨਾਲਾਂ ਤੋਂ, ਤਿੰਨ ਚਾਰ ਵਿੱਘਿਆਂ ਤੋਂ ਤੁਸੀਂ ਸਟਾਰਟ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਇਹਦੇ ਵਿੱਚ ਪਤਾ ਲੱਗ ਜੂਗਾ ਵੀ ਕੀ ਕੀ ਪ੍ਰੋਬਲਮ ਆਉਂਦੀ ਆ, ਕੀ ਕੀ ਹਨਾ ਸਮੱਸਿਆਵਾਂ ਆਉਂਦੀਆਂ ਨੇ, ਕਿੰਨਾ ਖਰਚਾ ਆਉਂਦਾ, ਕੀ ਲੇਬਰ ਖਰਚਾ ਤੇ ਕੀ ਤੁਹਾਡੀ ਬੱਚਤ ਆ, ਤੇ ਤੁਹਾਨੂੰ ਫੇਰ ਹੀ ਪਤਾ ਲੱਗੂਗਾ। ਇਦਾਂ ਨਹੀਂ ਹੈਗਾ ਵੀ ਹਨਾ ਵੀਡੀਓ ਦੇਖ ਲਈ ਵੀ ਵੀਡੀਓ ਦੇਖ ਕੇ ਵੀ ਸਾਨੂੰ ਪੈਸੇ ਹਨਾ ਵਧੀਆ ਵੀ ਲੱਖਾਂ 'ਚ ਕਮਾਈ ਹੁੰਦੀ ਆ ਸਬਜ਼ੀ ਵਾਲਿਆਂ ਨੂੰ। ਸੋ ਦੋਸਤੋ, ਇਦਾਂ ਨਹੀਂ ਹੈਗਾ, ਕਿਉਂਕਿ ਅਸੀਂ ਕਰਦੇ ਹੀ ਆ, ਅਸੀਂ ਆਪ ਮਾਰਕੀਟਿੰਗ ਕਰਦੇ ਆ। ਸੋ ਇੰਨਾ ਨਹੀਂ ਹੈਗਾ ਵੀ ਚੰਗੇ ਪੈਸੇ ਬਣਦੇ ਆ, ਕਈ ਵਾਰੀ ਮਾਰ ਵੀ ਪੈ ਜਾਂਦੀ ਆ ਵੀ ਜਿਹੜੇ ਪੈਸੇ ਬਣੇ ਹੁੰਦੇ ਆ ਉਹ ਵੀ ਉਹਦੇ ਵਿੱਚ ਪੈ ਜਾਂਦੇ ਆ। ਸੋ ਹੁਣ ਆਪਾਂ ਗੱਲ ਕਰੀਏ ਵੀ ਕਿ ਆਪਾਂ ਇੱਕ ਮਹੀਨੇ ਦੇ ਵਿੱਚ ਹਨਾ ਕਿਹੜੀਆਂ-ਕਿਹੜੀਆਂ ਸਬਜ਼ੀਆਂ ਤੋਂ ਆਮਦਨ ਲੈ ਸਕਦੇ ਆ। ਉਹਦੇ ਵਿੱਚ ਦੋਸਤੋ ਇੱਕ ਤਾਂ ਹੈਗੀ ਆ ਪਾਲਕ ਜੀ, ਪਾਲਕ ਇੱਕ ਮਹੀਨੇ ਵਿੱਚ ਆਪਣੀ ਤਿਆਰ ਹੋ ਜਾਂਦੀ ਆ, ਤੇ ਦੂਜਾ ਹੈਗਾ ਤੋਰੀਏ ਦਾ ਸਾਗ, ਇਹਨੂੰ ਤੁਸੀਂ ਨਾਲ ਲਾ ਸਕਦੇ ਹੋ, ਤੇ ਇੱਕ ਹੈਗੇ ਆ ਮੇਥੇ। ਇਹ ਜਿਹੜੀਆਂ ਤਿੰਨ ਹਨਾ ਫਸਲਾਂ ਨੇ ਸਬਜ਼ੀ ਦੀਆਂ, ਇਹ ਦੋਸਤੋ ਇੱਕ ਮਹੀਨੇ ਵਿੱਚ ਤਿਆਰ ਹੋ ਕੇ ਤੁਹਾਨੂੰ ਆਮਦਨ ਦੇ ਸਕਦੀਆਂ ਨੇ। ਤੇ ਰੇਟ ਦੀ ਆਪਾਂ ਫੇਰ ਤੁਹਾਨੂੰ ਕਹਿੰਦੇ ਆ ਵੀ ਰੇਟ ਦਾ ਕੋਈ ਹਨਾ ਪਤਾ ਨਹੀਂ ਹੈਗਾ ਵੀ ਰੇਟ ਘੱਟ ਮਿਲੂ ਜਾਂ ਵੱਧ ਮਿਲੂ। ਜੇ ਤੁਸੀਂ ਆਪ ਸੇਲ ਕਰ ਲਓਗੇ ਤਾਂ ਮੰਡੀ ਨਾਲੋਂ ਹਨਾ ਪੰਜ ਦਸ ਰੁਪਏ ਤੁਹਾਨੂੰ ਰੇਟ ਜ਼ਿਆਦਾ ਮਿਲ ਜਾਣਾ। ਤੇ ਹੁਣ ਉਸ ਤੋਂ ਬਾਅਦ ਇਹ ਲਾ ਲੀਆਂ ਸਬਜ਼ੀਆਂ, ਤੇ ਉਸ ਤੋਂ ਬਾਅਦ ਨਾਲ ਹੀ ਹੁਣ ਤੁਸੀਂ ਲਾਤੀ ਮੂਲੀ। ਇੱਕ ਮਹੀਨੇ ਤੁਹਾਡੀ ਇਹ ਫਸਲ ਚੱਲ ਪੈਣੀ ਆ, ਚਾਲੀ ਪੰਤਾਲੀ ਦਿਨਾਂ ਤੇ ਤੁਹਾਡੀ ਮੂਲੀ ਚੱਲ ਪੈਣੀ ਆ। ਤੇ ਬੀਟ ਰੂਟ ਲਾ ਸਕਦੇ ਹੋ ਹਨਾ, ਚੁਕੰਦਰ ਲਾ ਸਕਦੇ ਹੋ, ਪਚਵੰਜਾ ਪੰਜਾਹ ਦਿਨਾਂ ਤੇ ਉਹ ਚੱਲ ਪੈਂਦਾ, ਨਾਲ ਸਲਗਮ ਲਾ ਸਕਦੇ ਹੋ, ਫਿਰ ਗੋਭੀ ਲਾ ਸਕਦੇ ਹੋ। ਸੋ ਇਸ ਤਰ੍ਹਾਂ ਲਾਇਓ ਹਨਾ ਵੀ ਇੱਕ ਮਹੀਨੇ ਤਾਂ ਆਪਣੀ ਆਮਦਨ ਸਟਾਰਟ ਹੋਣ ਲੱਗ ਜੇ ਤੇ ਦੋ ਮਹੀਨੇ ਤੱਕ ਚੱਲੀ ਜਾਵੇ। ਸੋ ਇਦਾਂ ਤੁਹਾਡਾ ਸਰਕਲ ਜਿਹਾ ਬਣ ਜੂਗਾ ਸਬਜ਼ੀਆਂ ਦੇ ਵਿੱਚ। ਸੋ ਨਾਲੇ ਤਾਂ ਇਕੱਠੀ ਨਹੀਂ ਆਊ ਸਬਜ਼ੀ ਹਨਾ, ਤੇ ਨਾਲੇ ਡੇਲੀ ਦੀ ਡੇਲੀ ਤੁਹਾਡੀ ਸਬਜ਼ੀ ਅੱਗੇ ਚੱਲੀ ਜਾਊਗੀ। ਸੋ ਇਹਨਾਂ ਸਬਜ਼ੀਆਂ ਨੂੰ ਦੋਸਤੋ ਤੁਸੀਂ ਆਪਣੇ ਖੇਤ ਵਿੱਚ ਲਾ ਸਕਦੇ ਹੋ। ਬਾਕੀ ਸਰਦੀਆਂ ਵਾਲੀਆਂ ਸਬਜ਼ੀਆਂ ਹਨਾ ਸਾਰੀਆਂ ਹੀ ਬੀਜ ਸਕਦੇ ਹੋ। ਹੁਣ ਗਾਜਰ ਹੋ ਗਈ, ਤੇ ਬਰੋਕਲੀ ਹੋ ਗਈ, ਸਲਾਦ ਪੱਤਾ ਹੋ ਗਿਆ, ਬੰਦ ਗੋਭੀ ਹੋ ਗਈ, ਇਹ ਥੋੜ੍ਹਾ ਜਿਹਾ ਟਾਈਮ ਲੈਂਦੀਆਂ ਨੇ, ਹਨਾ, ਦੋ ਦੋ ਮਹੀਨੇ ਲੈ ਜਾਂਦੀਆਂ ਨੇ। ਤੇ ਜਿਹੜੀਆਂ ਪੱਤੇ ਵਾਲੀਆਂ ਨੇ, ਜਿਵੇਂ ਮੇਥੇ ਹੋ ਗਏ, ਧਨੀਆ ਹੋ ਗਿਆ, ਧਨੀਆ ਵੀ ਡੇਢ ਮਹੀਨਾ ਲੈ ਜਾਂਦਾ, ਜਾਂ ਸਾਗ ਹੋ ਗਿਆ, ਸਰ੍ਹੋਂ ਦਾ ਸਾਗ ਹੋ ਗਿਆ, ਹਨਾ, ਤੋਰੀਏ ਦਾ ਸਾਗ ਹੋ ਗਿਆ, ਮੇਥੇ ਹੋ ਗਏ, ਮੂਲੀ ਹੋ ਗਈ, ਸਲਾਦ ਪੱਤਾ ਹੋ ਗਿਆ, ਇਹ ਦੋਸਤੋ ਇੱਕ ਮਹੀਨੇ ਵਿੱਚ ਤਿਆਰ ਹੋ ਕੇ ਤੁਹਾਨੂੰ ਆਮਦਨ ਦੇ ਸਕਦੇ ਆਗੇ। ਸੋ ਲਾਇਓ ਥੋੜ੍ਹੇ ਤੋਂ, ਜਿਹਨੇ ਪਹਿਲੀ ਵਾਰੀ ਸਬਜ਼ੀਆਂ ਦੀ ਖੇਤੀ ਕਰਨੀ ਆ ਤੇ ਤੁਹਾਨੂੰ ਪਤਾ ਲੱਗ ਜਾਊਗਾ। ਤੇ ਬਾਕੀ ਹੁਣ ਜਿਵੇਂ ਆਪਾਂ ਬਿਜਾਈ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਹਨਾ ਵੀਡੀਓ ਵੀ ਤੁਹਾਡੇ ਨਾਲ ਦੋਸਤੋ ਸਾਂਝੀ ਕਰੀ ਚੱਲਾਂਗੇ ਵੀ ਕਿਹੜੀ ਸਬਜ਼ੀ ਦੀ ਬਿਜਾਈ ਕਿਵੇਂ ਕਰਦੇ ਆ ਅਸੀਂ। ਤੇ ਬਾਕੀ ਵੀਡੀਓ ਚੰਗੀ ਲੱਗੀ ਤੇ ਜਰੂਰ ਆਪਣੀ ਵੀਡੀਓ ਦੋਸਤੋ ਅੱਗੇ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਲਾਈਕ ਕਰ ਦਿਓ ਦੋਸਤੋ, ਕਮੈਂਟ ਕਰ ਦਿਓ ਜੀ। ਧੰਨਵਾਦ।